ਇੱਥੇ ਬੈਠੇ ਹੋਏ ਸਮੂਹ ਸਾਥੀਗਣ ਤੇ ਬਹੁਤ ਹੀ ਮਾਨਯੋਗ ਤੇ ਅਣਥੱਕ ਅਣਥੱਕ ਵਰਕਰ ਗੁਰਪ੍ਰੀਤ ਜੀ, ਸਾਡੇ ਐਮਸੀ ਸਾਹਿਬ, ਤੁਸੀਂ ਇੱਥੇ ਆਏ ਹੋ, ਤੁਹਾਡਾ ਪਾਰਕ ਵਿੱਚ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ। ਸ਼ਰਮਾ ਜੀ, ਅੱਜ ਇਹ ਪ੍ਰੋਗਰਾਮ ਇਹ ਸੀ ਵੀ ਸਾਵਣ ਦੇ ਮਹੀਨੇ ਬਰਸਾਤ ਦੇ ਦਿਨ ਨੇ ਤੇ ਬਰਸਾਤ ਦੇ ਦਿਨਾਂ ਦੇ ਵਿੱਚ ਮੈਂ ਡਾਕਟਰ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਵੀ ਸਾਨੂੰ ਪੰਜ ਸੱਤ ਮਿੰਟ ਸਿਹਤ ਪ੍ਰਤੀ ਬਰਸਾਤ ਦੇ ਮਹੀਨੇ ਦੇ ਵਿੱਚ ਕੀ ਖਾਣਾ, ਕਿੱਦਾਂ ਹੋਣਾ ਚਾਹੀਦਾ। ਇਸ ਤੋਂ ਵਧੀਆ ਮੈਂ ਗੱਲ ਇਹ ਫਖਰ ਨਾਲ ਕਹਿ ਸਕਦਾ ਵੀ ਸਿਹਤ ਪ੍ਰਤੀ ਜਿੰਨਾ ਇਹ ਵਧੀਆ ਜਾਗਰਤ ਕਰਦੇ ਨੇ, ਸ਼ਾਇਦ ਹੋਰ ਨਹੀਂ ਕਰ ਸਕਦਾ।
ਉਹੀ ਜਿਹੜਾ ਜਿਹੜੇ ਕੋਹਲੀ ਸਾਹਿਬ, ਜਿਹੜੀ ਕੋਹਲੀ ਸਾਹਿਬ ਦੀ ਤਾਰੀਫ ਕਰ ਰਹੇ ਨੇ।
ਔਰ ਡਾਕਟਰ ਸਾਹਿਬ, ਤੁਹਾਡਾ ਮੈਂ ਇਸ ਗੱਲੋਂ ਵੀ ਧੰਨਵਾਦ ਹਾਂ, ਤੁਹਾਨੂੰ ਬੇਨਤੀ ਕਰਾਂਗਾ ਵੀ ਬਰਸਾਤ ਦੇ ਮੌਸਮ ਦੇ ਵਿੱਚ ਕੋਈ ਨਾ ਕੋਈ ਸਾਨੂੰ ਜਿਹੜੇ ਟਿਪਸ ਨੇ ਸਿਹਤ ਪ੍ਰਤੀ, ਉਹ ਪੰਜ ਸੱਤ ਮਿੰਟ ਲਾ ਕੇ ਜ਼ਰੂਰ ਦੱਸੋ। ਨਾਲ ਹੀ ਰਾਣਾ ਜੀ, ਆਓ ਜੀ। ਕਰਨਲ ਸਾਹਿਬ, ਧੰਨਵਾਦ ਜੀ, ਧੰਨਵਾਦ ਜੀ। ਜਿਹੜਾ ਤੁਸੀਂ ਨਿੰਮ ਦੀਆਂ ਦਾਤਣਾਂ ਵੰਡਣ ਦਾ ਉਪਰਾਲਾ ਇਹ ਕੀਤਾ, ਇਹ ਉਹਦਾ ਤੁਸੀਂ ਸੁੱਟ ਵੀ ਸਕਦੇ ਸੀ। ਇਹ ਜਿਹੜੀਆਂ ਤੁਸੀਂ ਦਾਤਣਾਂ ਬਣਾਈਆਂ ਨੇ, ਇਹ ਬਾਹਰ ਵੀ ਸੁੱਟ ਸਕਦੇ ਸੀ, ਪਰ ਨਹੀਂ, ਤੁਹਾਡੀ ਇਹ ਵਧੀਆ ਸੋਚ ਹੈ ਵੀ ਇਸੇ ਭਾਜੀ ਇੱਕ ਤੇ ਆਪਾਂ ਇਕੱਠੇ ਹੋ ਲਵਾਂਗੇ। ਐਮਸੀ ਸਾਹਿਬ ਨੂੰ ਤਗੜੇ ਹੋ ਕੇ ਮੁਹੱਲੇ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਆਪਾਂ ਦੱਸਦੇ ਰਹੀਏ ਤੇ ਇਹਨਾਂ ਦਾ ਸਹਿਯੋਗ। ਮੈਂ ਹੁਣ ਇਹਨਾਂ ਨੂੰ ਕਿਹਾ ਸੀ ਵੀ ਕਿਤੇ ਸਾਡੇ ਜਾਣ ਦੀ ਲੋੜ ਹੋਵੇ ਤੇ ਅਸੀਂ ਤੁਹਾਡੇ ਵਾਸਤੇ ਸਾਰੇ, ਸਾਡੀ ਸਾਰਿਆਂ ਦੀ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਸੀਵਰੇਜ ਵਗੈਰਾ ਨੇ, ਇਹ ਸਾਫ਼ ਸੂਫ ਜਿਹੜੇ ਨੇ ਕਰਵਾ ਦਿਓ। ਤੇ ਹੁਣ ਮੈਂ ਡਾਕਟਰ ਸਾਹਿਬ, ਤੁਸੀਂ ਸਾਨੂੰ ਮੇਰੀ ਬੇਨਤੀ ਆ ਵੀ ਕੋਈ ਨਾ ਕੋਈ ਟਿਪਸ ਸਾਉਣ ਦੇ ਮਹੀਨੇ ਦੇ ਵਿੱਚ ਜਾਂ ਬਰਸਾਤ ਦੇ ਮੌਸਮ ਦੇ ਨੇ, ਇਹ ਸਾਨੂੰ ਜ਼ਰੂਰ ਦੱਸੋ ਜੀ।
ਇਹ ਬੀ ਐਮ ਹੈਗੜੇ ਦੇ ਜਿਹੜੇ ਉਹਨਾਂ ਦਾ ਰਿਨਾਊਂਡ ਕਾਰਡੀਓਲੋਜਿਸਟ ਦੀ ਰਿਪੋਰਟ ਹੈ। ਉਹ ਕਹਿੰਦਾ ਲਾਸਟ ਦੇ ਵਿੱਚ ਉੱਥੇ ਇੱਕ ਵਾਰ ਬੰਗਲੌਰ ਸਾਰੇ ਇਕੱਠੇ ਹੋਏ ਸੀ, ਆਯੁਰਵੈਦਿਕ ਵਾਲੇ, ਹੋਮਿਓਪੈਥੀ ਵਾਲੇ, ਯੋਗਾ ਵਾਲੇ, ਐਲੋਪੈਥੀ। ਉਹਨੂੰ ਸ਼ਾਮ ਨੂੰ ਪੰਜ ਵਜੇ ਉਹ ਜੱਜ ਸੀ, ਪੰਜ ਵਜੇ ਉਹਨੂੰ ਡਿਸੀਜਨ ਦੇਣਾ ਸੀ। ਉਹਨੇ ਡਿਸੀਜਨ ਇੱਕ ਲਾਈਨ 'ਚ ਖਤਮ ਕਰਤਾ। ਕਹਿੰਦਾ ਜਿਹਦਾ ਮਨ ਸਾਫ਼ ਆ ਉਹ ਬਿਮਾਰ ਨਹੀਂ ਹੁੰਦਾ।
ਹੂੰ ਰਾਈਟ।
ਮਨ ਬਿਮਾਰ ਹੁੰਦਾ, ਸਰੀਰ ਬਿਮਾਰ ਨਹੀਂ ਹੁੰਦਾ। ਕੰਟਰੋਲ ਪੈਰ ਦੇ ਅੰਗੂਠੇ ਦੇ ਵਾਲ ਤੋਂ ਲੈ ਕੇ ਸਿਰ ਤੱਕ ਕੰਟਰੋਲ ਮਨ ਦਾ ਹੈ। ਇਹ ਪੰਜ ਸੌ ਤਰ੍ਹਾਂ ਦੇ ਬੈਡ ਕੈਮੀਕਲ ਪ੍ਰੋਡਿਊਸ ਕਰਦੇ ਜਿਹੜੇ ਸਾਨੂੰ ਹਾਰਮਫੁਲ ਨੇ। ਬਸ ਸਿੰਪਲ ਆ, ਉਹਦੇ ਉਹਦੇ ਅਸੀਂ ਈਰਖਾ ਨਹੀਂ ਕਰਦੇ ਤਾਂ ਸਾਡੇ ਭੰਗੜੇ ਪਾਉਂਦੇ ਨੇ ਉਹ। ਇਹ ਕਰਕੇ ਅਸੀਂ ਨਾ ਪ੍ਰੂਫ ਦੇਖ ਲਿਆ ਵੀ ਅਸੀਂ ਗਾਈਆਂ ਦੀ ਡੈਰੀ 'ਚ ਉਹਨਾਂ ਦੀ ਪਸੰਦ ਦਾ ਗਾਣਾ ਲਾ ਦਈਏ ਤਾਂ ਜਿੰਨੀ ਵੀ ਡੈਰੀ 'ਚ ਪਸ਼ੂ ਨੇ ਸਾਰੇ ਕਿਲੋ ਕਿਲੋ ਦੁੱਧ ਵੱਧ ਜਾਂਦੇ ਨੇ। ਕਿਉਂ? ਉਹਨਾਂ ਦੇ ਜਿਹੜੇ ਉਹੀ ਸੇਮ ਸੈੱਲਸ ਨੇ ਬੋਡੀ ਦੇ, ਉਹ ਖੁਸ਼ ਹੁੰਦੇ ਨੇ। ਸਾਨੂੰ ਵੀ ਖੁਸ਼ ਰਹਿਣਾ ਜ਼ਰੂਰੀ ਹੈ, ਬਸ ਸਿੰਪਲ ਗੱਲ ਹੈ। ਖੁਸ਼ ਕਿੱਦਾਂ ਰਹਿਣਾ ਹੈ ਤੁਸੀਂ ਆਪੋ ਆਪਣਾ ਦੇਖੋ।
ਕੀ ਰੱਬ ਵੀ ਚਾਰ ਭਰਾ ਆ? ਜੇ ਚਾਰ ਧਰਮ ਰੱਬ ਨੂੰ ਪਾਉਣ ਲਈ ਇਹ ਉਹ ਆਪਣੇ ਹਿਸਾਬ ਨਾਲ ਰੱਬ ਨੂੰ ਪਾਉਂਦਾ, ਉਹ ਆਪਣੇ ਹਿਸਾਬ ਨਾਲ ਪਾਉਂਦਾ। ਗੁਰੂ ਨਾਨਕ ਸਾਹਿਬ ਜੀ ਮਾਨਸ ਕੀ ਜਾਤ ਸਭੇ ਇੱਕ ਹੀ ਪਹਿਚਾਨਬੋ। ਵੀ ਕੀ ਆਪਾਂ ਕਵਾਂਗੇ ਸਾਡਾ ਰੱਬ ਕਿੱਦਾਂ ਦਾ? ਹਿੰਦੂਆਂ ਦਾ ਕੋਈ ਹੋਰ ਰੱਬ ਹੋਊਗਾ, ਮੁਸਲਮਾਨਾਂ ਦਾ ਹੋਰ ਹੋਊ ਕੋਈ, ਹਿੰਦੂਆਂ ਦਾ ਕੋਈ ਹੋਰ ਹੋਊ। ਇਹਦੇ ਜਿਵੇਂ ਘਨਸ਼ਾਮ ਜੀ ਗੱਲ ਕਰਨਗੇ ਵੀ ਕੀ ਇਦਾਂ ਦੀ ਵੰਡ ਵੀ ਹੈਗੀ ਉੱਪਰ ਕਿਤੇ, ਰੱਬ ਵੀ ਵੱਖਰਾ ਵੱਖਰਾ ਹੈਗਾ ਕੱਲੇ ਕੱਲੇ ਮਜਹਬ ਦਾ, ਕਿ ਇੱਕੋ ਹੀ ਆ?
Now it is proved ਕਿ
ਇੱਕ ਵਾਰੀ ਨਾ ਹਿੰਦੁਸਤਾਨ ਦੇ ਵਿੱਚ, ਬਹੁਤ ਪੁਰਾਣੀ ਗੱਲ ਹੈ, ਮੈਂ ਅਖਬਾਰ 'ਚ ਆਪ ਖੁਦ ਪੜ੍ਹਿਆ, ਉਹਦੇ ਵਿੱਚ ਲਿਖਿਆ, ਮੈਂ ਮੈਂ ਨੌਵੀਂ ਦਸਵੀਂ 'ਚ ਪੜ੍ਹਦਾ ਹੋਣਾ ਮੈਂ ਜਦੋਂ ਇਹ ਇਹ ਨਿਊਜ਼ ਮੈਂ ਨੋਟ ਕੀਤੀ, ਹਾਲੇ ਤੇ ਮੇਰੇ ਦਿਮਾਗ 'ਚ ਹੈ। ਅੰਗਰੇਜ਼ੀ ਦੀ ਉਹ ਕਹਾਵਤ ਹੈ, ਉਹ ਲਿਖਿਆ ਸੀ ਬਕਾਇਦਾ, ਉਹ ਕਹਿੰਦਾ, "An Indian talks a mile but walk an inch." ਇੱਕ ਮੀਲ ਦੀ ਤਾਂ ਗੱਲ ਕਰਦਾ, ਉਹ ਤੁਰਦਾ ਇੱਕ ਇੰਚ ਵੀ ਹੈ ਨਹੀਂ। ਠੀਕ ਹੈ ਨੀ? ਆ ਜਿਹੜੀ ਹੁਣ ਧਰਮ ਕਰਮ ਇਹ ਸਾਰਾ ਕੁਝ, ਮੈਂ ਤੇ ਇੱਕ ਚੀਜ਼ ਜਾਣਾ, ਧਰਮ ਕੀ ਚੀਜ਼ ਹੈਗਾ? ਧਰਮ ਕੀ ਹੈ? ਤੁਹਾਡਾ ਕਰਮ ਹੈਗਾ।
ਕਰਮ
ਜੇ ਤੁਹਾਡੇ ਕਰਮ ਵਧੀਆ ਹੈਗੇ ਆ, ਉਹੀ ਅਸਲੀ ਧਰਮ ਹੈ।
ਉਹੀ ਤਾਂ।
ਬਾਕੀ ਦਾ ਦਿਖਾਵਾ ਆ, ਉਹ ਇਹਦਾ ਆ ਜੋ ਅੱਜ ਕੱਲ ਹੋ ਰਿਹਾ ਆ, ਇਹ ਮਨੁੱਖਤਾ ਦਾ ਘਾਣ ਹੋ ਰਿਹਾ।
ਇੱਕ ਪਰਵਰਿਸ਼ ਦੇ ਉੱਤੇ ਵੀ ਡਿਪੈਂਡ ਕਰਦਾ, ਜੇ ਤੁਹਾਡੇ ਪੇਰੈਂਟਸ ਸੋਹਣੀ ਪਰਵਰਿਸ਼ ਦਿੰਦੇ ਆ ਤੇ ਉਹ ਤੁਹਾ- ਉਹ ਪੂਰਾ ਸਿਖਾਉਂਦੇ ਆ ਵੀ ਨਹੀਂ ਕਿਸੇ ਚੀਜ਼ ਨਾਲ ਜਾਤ ਪਾਤ ਨਹੀਂ।
ਨਹੀਂ, ਉਹ ਗੱਲ ਸਹੀ ਹੈ ਤੁਹਾਡੀ। ਹਾਂ ਹਾਂ ਹਾਂਜੀ
ਸਰ, ਜਿ- ਜਿੱਦਾਂ ਦੇ ਮਾਹੌਲ ਚੋਂ ਮੈਂ ਪਲ ਕੇ ਆਈ ਆ ਆਪਣੀ ਫੈਮਿਲੀ ਚੋਂ, ਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਜਾਤਾਂ ਪਾਤਾਂ ਦਾ, ਬਿਲਕੁਲ ਨਹੀਂ ਸੀ ਪਤਾ ਸਾਨੂੰ।
ਹਾਂ ਬਿਲਕੁਲ। ਨਹੀਂ, ਉਹੀ ਤਾਂ ਗੱਲ ਕਰਦੇ ਆ ਜੀ।
ਤੇ ਹੁਣ ਸਾਨੂੰ ਪਤਾ ਵੀ ਨਹੀਂ ਸੀ, ਅਸੀਂ ਪਤਾ ਰੱਖਣਾ ਵੀ ਨਹੀਂ ਚਾਹੁੰਦੇ, ਇਨਸਾਨੀਅਤ ਪਹਿਲਾਂ ਹੈ।
ਨਹੀਂ, ਗੱਲ ਤਾਂ ਹੁਣ ਧਰਮ ਦੀ ਕੀਤੀ ਨਾ, ਧਰਮ ਅਸਲੀ ਧਰਮ ਇਹੀ ਹੈ, ਤੁਹਾਡਾ ਕਰਮ ਹੈ।
ਹਾਂਜੀ, ਬਿਲਕੁਲ ਬਿਲਕੁਲ।
ਜੇ ਤੁਹਾਡੇ ਕਰਮ ਵਧੀਆ ਹੈ, ਤੁਹਾਡਾ ਧਰਮ ਉਹ ਉਹ- ਉਹ ਸਭ ਤੋਂ ਵਧੀਆ ਧਰਮ ਤੁਹਾਡਾ ਉਹ।
ਵਧੀਆ ਧੰਨਵਾਦ।
ਸਾਰੇ ਰੌਲਾ ਤਾਂ ਸਾਰੇ ਪਾਉਂਦੇ ਜੀ, ਮੰਨਦਾ ਤਾਂ ਕੋਈ ਨਹੀਂ ਨਾ।
ਧਰਮ ਤੋਂ ਉੱਪਰ ਇਨਸਾਨੀਅਤ ਆ।
ਰੌਲਾ ਤਾਂ ਸਾਰੇ ਪਾਈ ਜਾਂਦੇ ਆ,
ਮੰਨਦਾ ਕੋਈ ਨਹੀਂ।
ਆਹੀ ਤਾਂ ਗੱਲ ਹੈਗੀ ਹੈ।
ਰੌਲਾ ਤਾਂ ਸਾਰਾ ਪਾਈ ਜਾਂਦੇ। ਕਲਾਸੀਫਿਕੇਸ਼ਨ ਤਾਂ ਫੇਰ ਕੀਤੀ ਸਾਰਿਆਂ ਨੇ,
ਨਹੀਂ, ਆ ਆ ਤੁਹਾਨੂੰ ਦੱਸਿਆ ਨਹੀਂ, an inch talks a mile but does an inch. ਹੁਣ ਗੱਲਾਂ ਕਰੀ ਜਾਣੀਆਂ ਸੀ, ਕਰਨਾ ਸੀ ਕੁਝ ਵੀ ਹੈ ਨਹੀਂ।
ਕਲਾਸੀਫਿਕੇਸ਼ਨ ਤਾਂ ਫੇਰ ਸਾਰੇ ਕਰਕੇ ਬੈਠੇ ਆ ਵੀ ਇਹ ਉਹ ਹੈ, ਉਹ ਹੈ ਜੀ, ਇਹ ਉਹ ਹੈ। ਹੈ ਜੀ, ਕਲਾਸੀਫਿਕੇਸ਼ਨ ਤਾਂ ਸਾਡੇ ਬੰਦੇ ਕਰਦੇ ਪਏ ਨਾ, ਇਹ ਭੁੱਲਦਾ ਤਾਂ ਕੋਈ ਵੀ ਨਹੀਂ ਹੈਗਾ।
ਉਹ ਅਣਖ ਹੋ ਜਾਂਦੀ ਨਾ, ਜਦੋਂ ਲੜਨਾ ਨਹੀਂ ਕੁਛ ਫਿਰ ਉਹ ਅਣਖ ਹੋ ਜਾਂਦੀ ਹੈ,
ਜਿਹੜੀ ਜਿਹੜੀ ਗੱਲ ਜਿਹੜੀ ਗੱਲ
ਲੈਕਚਰ ਦੇਣ ਨੂੰ ਤੇ ਭਾਵੇਂ ਸਾਰਾ ਦਿਨ ਲੈਕਚਰ ਦੇਈ ਜਾਈਏ ਆਪਾਂ।
ਹਨਾ, ਹੋ ਜਾਂਦੀ ਨਾ ਅਣਖ। ਇਹ
ਜਿਹੜੀ ਗੱਲ ਦਾਤਰਾਂ ਲਿਆਉਣ ਦੀ ਆ, ਉਹ ਗੱਲ ਏਦਾਂ ਵੀ ਮੇਰੇ ਘਰ ਦੇ ਮੂਹਰੇ ਇੱਕ ਪਲਾਟ ਪਿਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਕੂੰਜੇ ਤੇ। ਉਹ ਪਲਾਟ ਲਵਾਰਸ ਸੀ, ਕੁਝ ਬੰਦਰਾਂ ਨੇ ਕਬਜ਼ਾ ਕਰ ਲਿਆ। ਉਰਲੇ ਪਾਸੇ ਮੈਂ ਆਪਣੇ ਲੜਕੇ ਦੇ ਸ਼ਾਦੀ ਵੇਲੇ ਟਿੱਪਰਾਂ ਨਾਲ ਮਿੱਟੀ ਪਵਾਈ, ਪੰਜ ਛੇ ਟਿੱਪਰ ਪਾ ਕੇ ਤਾਂ ਉੱਥੇ ਜਿੰਨੇ ਬੂਟੇ ਅੱਜ ਲੱਗੇ ਹੋ ਆ, ਉਹ ਸਾਰੇ ਮੈਂ ਇਕੱਲੇ ਨੇ ਲਾਏ ਆ। ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰੂੰਗਾ, ਜੇ ਦੁਬਈ ਵਰਗਾ ਕੰਟਰੀ ਬੂਟੇ ਲਾ ਕੇ ਮੀਂਹ ਪਵਾ ਸਕਦਾ, ਤੇ ਅਸੀਂ ਵੀ ਬੂਟੇ ਲਾ ਕੇ ਮੀਂਹ ਪਵਾ ਸਕਦੇ ਹਾਂ।
ਰੇਤਾ ਉੜਦਾ ਫਿਰਦਾ ਜੀ ਸੀ।
ਆਪਾਂ ਸਾਰੇ ਜਾਣੇ ਕੋਸ਼ਿਸ਼ ਕਰੀਏ ਇੱਕ ਅੱਧਾ ਬੂਟਾ ਲਾਉਣ ਦੀ, ਜਿੱਥੇ ਕਿ ਥਾਂ ਮਿਲਦਾ ਆਪਾਂ ਨੂੰ, ਘਰ ਦੇ ਨੇੜੇ ਕਿਤੇ ਜੀਟੀ ਰੋਡ ਤੇ ਥਾਂ ਮਿਲ ਜਾਵੇ, ਬੂਟਾ ਉੱਥੇ ਕੱਢ ਕੇ ਅਸੀਂ। ਸਾਡੇ ਇੱਥੇ ਅਰਬਨ ਸਟੇਟ ਦੇ ਸਰਦਾਰ ਜੀ ਆ, ਸੂਬੇਦਾਰ ਜੀ, ਕੀ ਨਾਮ ਉਹਨਾਂ ਦਾ, ਇਹ ਜੋਗਿੰਦਰ ਸਿੰਘ ਜੀ, ਉਹਨਾਂ ਨੇ ਜੀਟੀ ਰੋਡ ਦੇ ਉੱਪਰ ਪਤਾ ਨਹੀਂ ਕਿੰਨੇ ਕਿੰਨੇ ਨਿੰਮ ਦੇ ਬੂਟੇ ਡੇਕ ਦੇ ਲਾਏ ਆ, ਤੇ ਜਿਹੜੇ ਬੂਟੇ ਅੱਜ ਪਲ ਰਹੇ ਆ, ਨਿੰਮ ਦੇ ਬੂਟੇ, ਡੇਕ ਦੇ ਬੂਟੇ ਉਹਨਾਂ ਨੇ ਜੀਟੀ ਰੋਡ ਤੇ ਆਪ ਖੁਦ ਲਾ ਕੇ ਉਹਨਾਂ ਨੂੰ ਪਾਣੀ ਪਾ ਕੇ ਪਾਲਿਆ, ਤਾਂ ਬੂਟਿਆਂ ਦੀ ਛਾਂ ਬਹੁਤ ਸੋਹਣੀ ਹੋ ਵੀ ਗਈ ਹੈ। ਮੈਂ ਤਾਂ ਸਾਰਿਆਂ ਨੂੰ ਇਹ ਕਹਿੰਦਾ ਵੀ ਜੇ ਇੱਥੇ ਵੀ ਥਾਂ ਮਿਲਦਾ, ਸਾਰਿਆਂ ਭਰਾਵਾਂ ਨੂੰ ਇੱਕ ਅੱਧਾ ਬੂਟਾ ਜ਼ਰੂਰ ਲਾਉਣਾ ਚਾਹੀਦਾ। ਸਾਡਾ ਬਾਬਾ ਕਹਿੰਦਾ ਸੀ ਵੀ ਜੇ ਟਾਹਲੀ ਲਾ ਦੇਵੇ ਇਨਸਾਨ ਇੱਕ, ਉਹ ਆਪ ਛਾਵੇਂ ਨਹੀਂ ਬਹਿ ਸਕਦਾ ਉਸ ਟਾਹਲੀ ਦੀ, ਉਹਦੇ ਪੋਤੇ ਨੇ ਉਸ ਟਾਹਲੀ ਦੀ ਛਾਂ ਮੰਨਣੀ। ਉਹਦੇ ਪੋਤੇ ਨੇ, ਜੇ ਪੋਤਾ ਕਹੇ ਮੈਂ ਕਿਉਂ ਲਾਵਾਂ, ਮੈਂ ਤਾਂ ਛਾਵੇਂ ਬਹਿਣਾ ਨਹੀਂ,
ਰੁਕ ਰੁਕ ਤਰ੍ਹਾਂ ਸਰਵੇ।
ਨਾ ਬਾਬਾ ਲਾਵੇ ਨਾ ਪੋਤਾ ਲਾਵੇ, ਛਾਵੇਂ ਕਿੱਦਾਂ ਬੈਠਿਆ ਜਾਊ? ਇਸ ਕਰਕੇ ਹਰ ਇੱਕ ਇਨਸਾਨ ਨੂੰ ਇੱਕ ਪੌਦਾ, ਦੋ ਪੌਦੇ, ਤਿੰਨ ਪੌਦੇ ਆਪਣੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਜ਼ਰੂਰ ਲਾਉਣੇ ਚਾਹੀਦੇ। ਇੱਕ ਇੱਕ ਲਾਵਾਂਗੇ, ਦੋ ਦੋ ਲਾਵਾਂਗੇ ਤੇ ਬੂਟੇ ਬਹੁਤ ਹੋ ਜਾਣਗੇ।
ਨਹੀਂ, ਉਹ ਤਾਂ ਹੈਗਾ ਬਣਿਆ ਵੀ ਸੀ, ਕਹਿੰਦੇ ਇੱਕ ਰੁੱਖ ਤੇ ਸੌ ਸੁੱਖ ਨਹੀਂ।
ਸੌ ਸੁੱਖ, ਇੱਕ ਰੁੱਖ ਸੌ ਸੁੱਖ।
ਉਹ ਕੋਈ ਵੀ ਗੱਲ ਹੈ, ਉਹ ਰੁੱਖ ਜਿਹੜਾ ਆ।
ਉਹਦੇ ਦਾਤਾਂ ਦਾਤਣਾ ਬੰਨਣ ਦਾ ਕੋਈ ਮਤਲਬ ਨਹੀਂ। ਇਹ ਤਾਂ ਮੈਂ ਡਾਂਗਾਂ ਛਾਂਗੀਆਂ ਸੀ ਨੇਮਾਂ, ਮੈਂ ਕਿਹਾ ਚੱਲ ਯਾਰ ਉੱਥੇ ਕਰੀ ਬਹਿਨੇ ਗੱਲਾਂ ਮਾਰਦੇ ਆ।
ਚਲੋ ਪਿਆਰ ਮੁਹੱਬਤ ਆ, ਨਾਲੇ ਸਾਰੇ ਦੰਦ ਮਜ਼ਬੂਤ ਹੋ ਜੂਗੇ ਭਾਜੀ।
ਪਰ ਜੇਕਰ ਰੈਗੂਲਰ ਕਰਨ ਨੂੰ ਸਾਰਿਆਂ ਨੂੰ ਮਿਲੇ ਤੇ ਬਰੱਸ਼ ਨਾਲੋਂ ਕਿਤੇ ਬੈਟਰ ਆ ਇਹ।
ਹਾਂਜੀ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਡਾਕਟਰ ਸਾਹਿਬ ਵੀ ਆਮ ਤੌਰ ਤੇ ਨਿੰਮ ਦੀ ਦਾਤਣ ਕਰਦੇ ਆ, ਮੈਂ ਇਹਨਾਂ ਤੋਂ ਦੇਖ ਕੇ ਮੈਂ ਵੀ ਸ਼ੁਰੂ ਕੀਤੀ।
ਦਾਤਨ ਕਰਦੇ ਆ।
ਹਾਂਜੀ।
ਹੁਣ ਮੈਨੂੰ ਜੇ ਨਿੰਮ ਨਾ ਮਿਲੇ, ਖੇੜਾ ਰੋਡ ਤੇ ਮੁੰਡੇ ਰਹਿੰਦੇ ਆ, ਉਹ ਪਿੰਡਾਂ ਚੋਂ ਨਿੰਮ ਦੇ ਦਾਤਣਾ ਵੱਢ ਕੇ ਲਿਆਉਂਦੇ ਆ ਤੇ ਉਹ ਪੰਜਾਹ ਰੁਪਏ ਦੀਆਂ ਦੇ ਦਿੰਦੇ ਕਾਫੀ।
ਉਹ ਡਰਾਈ ਹੋਈਆਂ ਹੁੰਦੀਆਂ, ਇਹ ਲੈੜੀਆਂ ਆ, ਇਹ ਆਰਾਮ ਨਾਲ।
ਫਰਿੱਜ ਦੇ ਵਿੱਚ ਲਾ ਕੇ ਰੱਖ ਲਓ, ਜੇ
ਇਹ ਨਰਮ ਆ।
ਹਾਂਜੀ, ਨਰਮ।
ਮੁੱਲ ਮਿਲਦੀਆਂ ਇਹਨੂੰ ਫਰਿੱਜ 'ਚ ਰੱਖ ਲਓ, ਕੁਛ ਨਹੀਂ ਖਰਾਬ ਹੁੰਦਾ, ਚਾਹੇ ਮਹੀਨੇ ਬਾਅਦ ਕੱਢ ਲਓ।
ਮੈਂ ਵੀ ਫਰਿੱਜ ਰੱਖ ਲੈਣਾ, ਫਰਿੱਜ ਚੋਂ ਕੱਢ ਕੇ ਦਾਤਣ ਮੈਂ ਕਰਦਾ ਰੋਜ਼। ਉੱਥੋਂ ਤਾਂ ਛੋਟੇ ਛੋਟੇ ਬੂਟੇ ਆ, ਤੋੜੇ ਨਹੀਂ ਜਾਂਦੇ। ਇਹ ਤਾਂ ਛਾਂਗਣੀ ਸੀ ਕਰਕੇ ਉੱਪਰ ਨੂੰ ਜਾਂਦੇ ਨਹੀਂ ਸੀ ਕਿ ਮੈਂ ਵੱਢ ਦਿੱਤੇ ਉੱਪਰੋਂ। ਮੈਂ ਕਿਹਾ ਸਿੱਟਣੇ ਜ਼ਰੂਰ ਆ, ਚਲੋ ਆਪਣੇ ਪਰਿਵਾਰ ਨੂੰ ਦੇ ਦਿੰਦੇ ਆ।
ਆ ਡਾਕਟਰ ਸਾਹਿਬ ਸਾਡੇ ਤੋਂ ਜ਼ਿਆਦਾ ਵਧੀਆ ਜਾਣਦੇ ਆ। ਮੈਂ ਵੀ ਕਿਤੇ ਪੜ੍ਹ ਰਿਹਾ ਸੀ ਕਿ ਅਸੀਂ ਜਿਹੜਾ ਡੇਲੀ ਟੁੱਥਪੇਸਟ ਕਰਦੇ ਆ, ਇਹ ਸਾਡੇ ਸਰੀਰ ਲਈ ਬਹੁਤ ਖਤਰਨਾਕ ਹੈ। ਇਹਦੇ ਵਿੱਚ ਇੱਕ ਇਹੋ ਜਿਹਾ ਕੈਮੀਕਲ ਹੁੰਦਾ ਕਿ ਜਿਹੜਾ ਕੈਂਸਰ ਦੇ ਜਰਮ ਪੈਦਾ ਕਰਦਾ ਸਾਡੇ ਸਰੀਰ ਦੇ ਵਿੱਚ, ਕਿਉਂਕਿ ਜਿਹੜਾ ਉਹਦੇ 'ਚ ਕੈਮੀਕਲ ਇੱਕ ਪਾਉਂਦੇ ਆ, ਉਹਦੇ ਨਾਲ ਸਾਡੇ ਜਿੰਨੇ ਦੇਰ ਮੂੰਹ 'ਚ ਰਹਿੰਦਾ, ਉਹ ਸਾਡੇ ਸਰੀਰ 'ਚ ਜਾਂਦਾ, ਉਹਨਾਂ ਕੈਂਸਰ ਪੈਦਾ ਹੋਣ ਦਾ ਖਤਰਾ ਵੱਧ ਜਾਂਦਾ। ਤੇ ਜੇਕਰ ਅਸੀਂ ਆਪਣੇ ਨੈਚੁਰਲ ਤਰੀਕੇ ਨਾਲ, ਚਾਹੇ ਉਹ ਕਿੱਕਰ ਦੀ ਦਾਤਣ ਹੋਵੇ, ਨਿੰਮ ਦੀ ਹੋਵੇ, ਟਾਹਲੀ ਦੀ ਹੋਵੇ, ਇਹ ਕਰੀਏ ਤਾਂ ਮਤਲਬ ਅਸੀਂ ਕੁਦਰਤ ਵੱਲ ਵਾਪਸ ਪਰਤ ਕੇ ਆਪਣੀ ਸਿਹਤ ਨੂੰ ਵਧੀਆ ਬਣਾ ਸਕਦੇ ਹਾਂ। ਤੇ ਸਰਪੰਚ ਸਾਹਿਬ ਨੇ ਵਧੀਆ ਅੱਜ ਇਹ ਪਿਰਤ ਪਾਈ ਆ ਕਿ ਇਹਨਾਂ ਨੇ ਉੱਥੇ ਬੂਟੇ ਲਾਏ ਨਿੰਮ ਦੇ ਤੇ ਉਹਨੂੰ ਛਾਂਗਿਆ ਸੀ ਤਾਂ ਨਿੰਮਾਂ ਤੇ ਦਾਤਣਾ ਵੰਡੀਆਂ ਕੀਤੀਆਂ। ਤੇ ਸਾਨੂੰ ਸਾਰਿਆਂ ਨੂੰ ਜਿੱਥੇ ਇਹ ਦਾਤਣ ਵੰਡਣੀਆਂ ਚਾਹੀਦੀਆਂ, ਉੱਥੇ ਦਾਤਣਾ ਪੈਦਾ ਕਰਨ ਵਾਲੇ ਦਰਖਤ ਵੀ ਲਾਉਣੇ ਚਾਹੀਦੇ ਆ, ਤਾਂ ਕਿ ਅਸੀਂ ਜੋ ਟੁੱਥਪੇਸਟ ਜਾਂ ਟੁੱਥ ਪਾਊਡਰ ਮਹਿੰਗੇ ਮਹਿੰਗੇ ਖਰੀਦਦੇ ਆ, ਜੋ ਕਿ ਸਰੀਰ ਲਈ ਖਤਰਨਾਕ ਆ, ਤੇ ਉਹਦੀ ਬਜਾਏ ਦਾਤਣਾ ਕਰੀਏ ਤਾਂ ਵਧੀਆ ਗੱਲ ਆ। ਤੇ ਅਸੀਂ ਧੰਨਵਾਦੀ ਆ ਸਰਪੰਚ ਸਾਹਿਬ ਦੇ, ਉਸ ਤੋਂ ਬਾਅਦ ਧੰਨਵਾਦੀ ਆ ਭਿੰਡਰ ਸਾਹਿਬ ਦੇ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਅੱਜ ਇਹ ਦਾਤਣਾ ਵੰਡ ਰਹੀਆਂ ਨੇ। ਤੇ ਮੈਡਮ ਕੌਂਸਲਰ ਸਾਹਿਬ ਵੀ ਸਾਡੇ ਆਏ ਨੇ, ਇਹਨਾਂ ਨੂੰ ਵੀ ਅਸੀਂ ਸਵਾਗਤ ਕਰਦੇ।
ਲਓ ਜੀ।
ਦਿਓ ਸਾਰਿਆਂ ਨੂੰ ਕੰਮ ਆਉਣਗੇ, ਐਸੀ ਗੱਲ ਨਹੀਂ।
ਥੱਲੇ ਤੇ ਗਈਆਂ ਉਹ ਲਓ।
ਜਿਹੜੀ ਚਾਲੀਆਂ ਬਰੀਕ ਹੈ ਉਹ ਰਹਿਣ ਦਿਓ, ਮੋਟੇ ਮੋਟੇ ਦੇ ਦਿਓ।
ਹਾਂ, ਮੋਟੀਆਂ ਮੋਟੀਆਂ ਦਿਓ, ਇੱਕ ਇੱਕ ਨਹੀਂ, ਦੋ ਦੋ ਚਾਰ ਚਾਰ ਦਿਓ।
ਤੁਸੀਂ ਵੰਡ ਦਿਓ ਭਾਜੀ।
ਵਧੀਆ ਲੱਗਦਾ ਠੀਕ ਨਹੀਂ ਸਗੋਂ।
ਨਹੀਂ, ਵੱਡੀ ਸਾਰੇ ਹੈਗੀ ਹੈ।
ਪ੍ਰਧਾਨ ਜੀ।
ਨਹੀਂ ਨਹੀਂ, ਉੱਥੇ ਆਣ ਕੇ ਲੈਂਦੇ ਆ।
ਹਾਂ, ਪ੍ਰਧਾਨ ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਪ੍ਰਧਾਨ
ਜੀ ਆ ਜਾਓ।
ਠੀਕ ਹੈ ਜੀ।
ਫੜਾਓ ਫੜਾਓ ਫੜਾਓ, ਪੰਜ ਪੰਜ ਸੱਤ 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 ਨੂੰ।
ਆਓ ਜੀ, ਆਪ ਪ੍ਰਧਾਨ ਜੀ ਆਓ।
ਦਾਤਣ ਵੰਡ ਸਮਾਰੋਹ।
ਆਓ, ਲਓ ਜੀ, ਆਓ ਜੀ, ਆਓ ਜੀ, ਸਭ ਜੀ ਆਓ।
ਦਾਤਨ ਦਾ ਫਾਇਦਾ ਹੀ ਆ ਭਾਜੀ।
ਉਹ ਤੁਸੀਂ ਵੀ ਉੱਠੋ, ਤੁਸੀਂ ਵੀ ਉੱਠੋ ਨਾ, ਤੁਸੀਂ ਵੀ ਉੱਠ ਕੇ ਲਾਗੇ ਜਾਓ ਨਾ।
ਬਹੁਤ ਬਹੁਤ ਧੰਨਵਾਦ ਜੀ।
ਉੱਠੋ, ਲਾਗੇ ਜਾਓ ਤੁਸੀਂ।
ਆਪਾਂ ਹੀ ਲੱਭਦੇ ਹੁੰਦੇ ਨੇ।
ਕਹਿੰਦੇ ਅੱਜ ਲੈ ਲਈ ਹੁਣ।
ਭਾਈ ਆ ਜਾ।
ਲਿਆਓ ਜੀ, ਲਿਆਓ। ਮੈਂ ਇਹ ਮੋਟੀਆਂ ਮੋਟੀਆਂ ਦੇ ਦਿੰਦਾ।
ਫੋਟੋ ਵੀ ਲੈ ਲਓ ਜੀ।
ਥੱਲੇ ਨਾ ਸਿੱਟੋ ਜੀ।
ਲਿਆਓ ਜੀ।
ਆਓ ਜੀ।
ਲਿਆਓ ਬਾਬਾ ਜੀ।
ਆ ਜਾਓ।
ਆ ਜਾਓ ਜੀ, ਬਸ ਆ ਜਾਓ
ਸ਼ਰਮਾ ਜੀ।
ਸਾਰੇ
ਆਓ, ਵਿੱਚ ਆਓ।
ਫੋਟੋ ਬਣੀ ਨਹੀਂ ਸ਼ਰਮਾ ਜੀ।
ਪਿੰਡਰ ਸਾਹਿਬ, ਬਾਹਰ ਹੋਵੋ ਤੁਸੀਂ ਹੁਣ।
ਤੁਹਾਨੂੰ ਲੋੜ ਆ ਤੁਸੀਂ ਹਨਾ।
ਇੱਧਰ ਵੀ ਦਿਓ ਜੀ ਸ਼ਰਮਾ ਜੀ।
ਆਓ ਕੰਦ ਸਾਹਿਬ।
ਜੋ ਜ਼ਿਆਦਾ ਦੇਰ ਕਰਨਾ ਨਾ।
ਪਿੰਡਰ ਸਾਹਿਬ ਥੱਲੇ ਆਓ।
ਸ਼ਰਮਾ ਜੀ।
ਸ਼ਰਮਾ ਜੀ।
ਸ਼ਰਮਾ ਜੀ।
ਮੈਂ ਤਾਂ ਯਾਰ ਮੰਦਰ ਦੇ ਸਾਹਮਣੇ ਹੁਣ ਤਾਂ ਸਕੂਟਰ
ਲੈ ਲਿਆ ਭਾਜੀ?
ਹਾਂਜੀ ਹਾਂਜੀ।
ਔਰ ਮੇਰੇ ਬਹੁਤ ਬੂਟੇ ਲੱਗ ਸਕਦੇ ਆ।
ਇਹ ਤਾਂ ਵੀਡੀਓ ਲਾਈ ਹੈ ਤੁਸੀਂ।
ਭਰਾਵਾਂ ਦਾ ਧੰਨਵਾਦ ਕਰਦੀ ਹਾਂ ਜਿਹੜਾ ਹਰੇਕ ਮੌਕੇ ਤੇ ਕੋਈ ਪ੍ਰੋਗਰਾਮ ਛੋਟਾ ਮੋਟਾ ਜਿਹੜਾ ਕਰਦੇ, ਮੈਨੂੰ ਅਹ, ਯਾਦ ਕਰਦੇ ਆ ਤੇ ਕੋਈ ਕੋਈ ਸਮੱਸਿਆਵਾਂ ਜਿਹੜੀਆਂ ਅਰਬਨ ਸਟੇਟ ਦੀਆਂ ਉਹਨੂੰ ਜਾਣੂ ਕਰਵਾਉਂਦੇ ਆ। ਮੈਂ ਤਹਿ ਦਿਲੋਂ ਇਹਨਾਂ ਸਾਰਾ ਭਰਾਵਾਂ ਦਾ ਧੰਨਵਾਦ ਕਰਦੀ ਹਾਂ।
ਵੀ ਕਦੋਂ ਸਮੱਸਿਆ ਹੱਲ ਕਰਵਾਵਾਂਗੇ।
ਹਾਂ, ਮੈਂ ਸਮੱਸਿਆ ਵੀ ਹੱਲ ਕਰਵਾਉਣ ਦੀ ਕੋਸ਼ਿਸ਼ ਵੀ ਕਰੂੰਗੀ ਤੇ ਭਰੋਸਾ ਵੀ ਦਵਾਉਂਦੀ ਹਾਂ ਕਿ ਨਾਲ ਦੀ ਨਾਲ ਤੁਹਾਡੇ ਨਾਲ ਰਹੂੰਗੀ ਤੇ ਨਾਲ ਕੰਮ ਆਪਾਂ
ਭਰੋਸਾ।
ਸਾਰੇ ਕਰਾਉਂਗੇ।
ਰਲ ਕੇ ਕਰਦੇ ਰਹਾਂਗੇ। ਤੁਹਾਨੂੰ ਪਤਾ ਇਹ ਅੱਜ ਕੱਲ ਨਿੰਮ ਦੇ ਦਰਖਤ ਬਹੁਤ ਘਟ ਗਏ ਆ, ਜਿੱਥੇ ਲੱਗੇ ਉਹ ਸੁੱਕ ਕੇ ਖਤਮ ਹੋ ਗਏ ਆ। ਸੋ ਇਹ ਦਾਤਣਾ ਦਿੱਤੀਆਂ ਤੁਹਾਨੂੰ ਯਾਦ ਕਰਾਉਣ ਨੂੰ ਵੀ ਇਹ ਲਾਉਣੀਆਂ ਆ
ਨਿੰਮ ਲਾਣੀ।
ਇਹ ਹਾਂ, ਆਪਾਂ ਵਾਧਾ ਵਧਾਉਣਾ ਹੈ।
ਬਰਸਾਤ ਦਾ ਮੌਸਮ ਹੈ ਲਾਣੀ ਕਿੱਥੇ ਦੱਸੋ ਤੁਸੀਂ?
ਬਰਸਾਤ ਦਾ ਮੌਸਮ। ਹਾਂਜੀ।
ਲਾਣੀ ਕਿੱਥੇ? ਜਗ੍ਹਾ ਤਾਂ ਆਪਾਂ ਸਾਰੀਆਂ ਪੱਕੀ ਗਲੀ
ਨਹੀਂ, ਮੈਂ ਕਿਸੇ ਦਿਨ ਆਪਾਂ ਡੇਟ ਫਿਕਸ ਕਰ ਲੈਂਦੇ, ਆਪਾਂ ਡੇਟ ਫਿਕਸ ਕਰ ਲੈਂਦੇ, ਫਿਰ ਮੈਂ ਦੱਸੂੰਗੀ ਤੁਹਾਨੂੰ ਤੇ ਆਪਾਂ ਇੱਕ ਦਿਨ ਕਰਦੇ ਆਪਾਂ ਸਾਰਾ ਪ੍ਰੋਜੈਕਟ।
ਆਹੀ ਵਾਲੀ ਕੱਢਣੀ ਹੈ?
ਨਹੀਂ ਨਹੀਂ, ਇਹ ਮੈਂ ਲੈ ਕੇ ਆਉਂਗੀ ਬੂਟੇ ਭਾਬੀ, ਮੈਂ ਲੈ ਕੇ ਆਉਂਗੀ।
ਨਹੀਂ ਕਿ ਅਸੀਂ ਸੰਭਾਲ ਲਈਏ ਫਿਰ।
Thank you ਭਾਜੀ।
ਨਹੀਂ ਨਹੀਂ, ਤੁਸੀਂ ਕਿਉਂ ਲੈਣੇ? ਬੱਟ ਡ- ਡ- ਨਿੰਮ ਦਾ ਬੂਟਾ ਤਾਂ ਅਸੀਂ ਲਿਆਵਾਂਗੇ।
ਨਹੀਂ, ਮੈਂ
ਅਸੀਂ ਲਿਆਵਾਂਗੇ, ਅਸੀਂ ਲਿਆਵਾਂਗੇ।
ਨਹੀਂ ਨਹੀਂ, ਆਪਾਂ ਇਕੱਠਿਆਂ ਨੇ ਲਾਣੀ ਜਦੋਂ ਵੀ ਲਾਣੀ ਹੈ। ਭਾਜੀ, thank you ਤੁਹਾਡਾ ਭਾਜੀ।